ਦਿਵਯ ਜੋਤੀ ਸੰਸਥਾਨ ਦੀ ਅਗਵਾਈ ਵਿੱਚ ਜ਼ਿਲ੍ਹਾ ਅੰਮ੍ਰਿਤਸਰ ਸਤਿਗੁਰੂ ਆਸ਼ੂਤੋਸ਼ ਜੀ ਮਹਾਰਾਜ ਦੀ ਸ਼ਿਸ਼ਯ ਸੁਸ਼੍ਰੀ ਵੈਸ਼ਨਵੀ ਭਾਰਤੀ ਵੱਲੋਂ ਸ਼੍ਰੀਮਦ ਭਾਗਵਤ ਮਹਾਪੁਰਾਣ ਦੀ ਕਥਾ ਅੰਮ੍ਰਿਤਸਰ ਵਿੱਚ ਰਣਜੀਤ ਐਵਨਿਊ ਗਰਾਊਂਡ ਵਿਖੇ ਪੂਰੀ ਸ਼ਰਧਾ ਤੇ ਆਸਥਾ ਦੇ ਨਾਲ ਕੀਤੀ ਗਈ, ਜਿਸ ਨੂੰ ਸੁਣਨ ਦੇ ਲਈ ਹਜ਼ਾਰਾਂ ਦੀ ਤਾਦਾਦ ਵਿੱਚ ਅੰਮ੍ਰਿਤਸਰ ਵਾਸੀਆਂ ਨੇ ਹਾਜ਼ਰੀ ਭਰੀ। ਇਸ ਮੌਕੇ ਜ਼ਿਲ੍ਹਾ ਇੰਪਰੂਵਮੈਂਟ ਟਰਸਟ ਆਮ ਆਦਮੀ ਪਾਰਟੀ ਦੇ ਚੇਅਰਮੈਨ ਅਸ਼ੋਕ ਤਲਵਾਰ ਵੀ ਪਹੁੰਚੇ। ਇਸ ਮੌਕੇ ਭਾਈ ਕਨ੍ਹਈਆ ਬਿਰਧ ਘਰ ਦੇ ਸੰਸਥਾਪਕ ਸੰਤ ਬਾਬਾ ਬਲਵਿੰਦਰ ਸਿੰਘ ਚਾਹਲ ਵੀ ਪਹੁੰਚੇ ਅਤੇ ਹਜ਼ਾਰਾਂ ਦੀ ਤਾਦਾਦ ਵਿੱਚ ਅੰਮ੍ਰਿਤਸਰ ਵਾਸੀਆਂ ਨੇ ਸ਼੍ਰੀਮਦ ਭਾਗਵਤ ਮਹਾਪੁਰਾਣ ਦੀ ਕਥਾ ਸੁਣੀ।
पुराण का, जिसमें भक्ति का अमृत निकला है। लोगों ने ब्रह्म ज्ञान ली, भक्तों ने ब्रह्म ज्ञान से।
ਭਾਗਵਤ ਮਹਾਪੁਰਾਣ ਦੀ ਕਥਾ ਜਿਹੜੀ ਹੈ ਅੰਮ੍ਰਿਤਸਰ ਸਾਹਿਬ ਦੇ ਵਿੱਚ ਕੀਤੀ ਗਈ ਹੈ ਤੇ ਤੁਹਾਡੇ ਵੱਲੋਂ, ਪੂਰੀ ਪਾਰਟੀ ਵੱਲੋਂ ਹਾਜ਼ਰੀ ਲਗਾਈ ਗਈ ਹੈ।
ਹਾਂ, ਮੇਰੇ ਵੱਲੋਂ, ਸਾਰੀ ਪਾਰਟੀ ਵੱਲੋਂ ਹਾਜ਼ਰੀ ਲਗਾਈ ਗਈ ਹੈ। ਅੱਜ ਦਿਵਯ ਜੋਤੀ ਸੰਸਥਾਨ ਵੱਲੋਂ ਦੁਸਹਿਰਾ ਗਰਾਊਂਡ, ਰਣਜੀਤ ਐਵਨਿਊ ਭਾਗਵਤ ਸਪਤਾਹ ਦਾ ਆਯੋਜਨ ਕੀਤਾ ਗਿਆ ਸੀ। ਅੱਜ ਉਹਦੀ ਪੂਰਨ ਆਹੂਤੀ ਹੋਈ ਹੈ। ਬਹੁਤ ਅੱਛਾ ਲੱਗਾ, ਬਹੁਤ ਆਨੰਦ ਹੈਗਾ ਸੀ। ਔਰ ਠੀਕ ਰੋਮ ਰੋਮ ਪ੍ਰਫੁੱਲਿਤ ਹੋ ਗਿਆ ਔਰ ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਸਮਾਪਨ ਦੀਆਂ। ਸਾਰਿਆਂ ਨੂੰ ਸਾਡੀ ਪਾਰਟੀ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਸਭ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ।
ਸੰਤ ਬਾਬਾ ਬਲਵਿੰਦਰ ਸਿੰਘ ਚਾਹਲ ਜੀ, ਤੁਹਾਡੇ ਵੱਲੋਂ ਭਾਗਵਤ ਮਹਾਪੁਰਾਣ ਕਥਾ ਵਿੱਚ ਹਾਜ਼ਰੀ ਭਰੀ ਗਈ ਹੈ।
ਲਗਾਤਾਰ ਤੁਸੀਂ ਹਾਜ਼ਰੀ ਭਰੀ ਹੈ, ਕੀ ਕਹਿਣਾ ਚਾਹੋਗੇ?
ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਗੱਲ ਇੱਦਾਂ, ਜਿੱਥੇ ਕੋਈ ਨਾਮ ਸਿਮਰਨ ਦੀ ਦਾਤ ਮਿਲਦੀ ਹੋਵੇ, ਕਿਤੇ ਵੀ ਉੱਥੇ ਬੰਦੇ ਨੂੰ ਜਾ ਕੇ ਤੇ ਸੰਗਤਾਂ ਦੀ, ਇੰਨੀ ਸੰਗਤ ਦੀ ਚਰਨ ਧੂੜ ਜਿਹੜੀ ਆ, ਉਹਦਾ ਹੀ ਨਹੀਂ ਕੋਈ ਮੁੱਲ।
ਬਹੁਤ ਹੀ ਵਧੀਆ ਲੱਗਾ ਔਰ ਜਿਹੜਾ ਵਾ ਬਹੁਤ ਗਿਆਨ ਦੀਆਂ ਗੱਲਾਂ ਜਿਹੜੀਆਂ ਉਹ ਆਈਆਂ ਕੰਮ। ਤੇ ਇਸੇ ਤਰ੍ਹਾਂ ਹੀ ਜਿਹੜੇ ਇੱਕ ਇੱਥੇ ਸਭ ਨੂੰ ਜਿਹੜੀਆਂ ਸਾਰੇ ਪਰਿਵਾਰ ਜਿਹੜੇ ਆ, ਹਿੰਦੂ, ਮੁਸਲਮਾਨ, ਸਿੱਖ, ਈਸਾਈ, ਜੋ ਵੀ, ਉਹ ਸਾਰੇ ਪਰਿਵਾਰਾਂ ਨੇ ਇਕੱਠੇ ਹੋ ਕੇ ਹਾਜ਼ਰੀ ਭਰੀ ਆ, ਬੜੀ ਖੁਸ਼ੀ ਹੋਈ ਆ। ਇਹੋ ਜਿਹੇ ਜਿਹੜੇ ਸਮਾਗਮ ਆ, ਇਹ ਤਕਰੀਬਨ ਹੋਣੇ ਚਾਹੀਦੇ ਆ ਸ਼ਹਿਰ ਦੇ ਵਿੱਚ ਮਹੀਨੇ ਦੋ ਹੀ ਮਹੀਨੇ ਜਿਹੜੇ ਨਾ, ਕਿਉਂਕਿ ਸਾਰੇ ਲੋਕ ਜਿਹੜੇ ਮਿਲਣ ਇੱਕ ਦੂਜੇ ਨੂੰ ਤੇ ਜਿਹੜੀਆਂ ਇਹਦੇ ਨਾਲ ਜਿਹੜਾ ਬਹੁਤ ਸਾਰੇ ਕਾਰੋਬਾਰਾਂ 'ਚ ਹੀ ਬਰਕਤਾਂ ਪੈਂਦੀਆਂ ਤੇ ਇੱਕ ਦੂਜੇ ਦੇ ਮੇਲ ਮਿਲਾਪ ਦੇ ਨਾਲ ਹੀ ਜਿਹੜੀਆਂ ਖੁਸ਼ੀਆਂ ਪ੍ਰਾਪਤ ਹੁੰਦੀਆਂ। ਸੋ ਇਹ ਜਿਹੜਾ ਮੱਧ ਭਾਗਵਤ ਦਾ ਜਿਹੜਾ ਅੱਜ ਸੰਪੰਨ ਹੋਇਆ ਵਾ, ਬਹੁਤ ਹੀ ਖੁਸ਼ੀ ਵਾਲੀ ਗੱਲ ਆ। ਬੜੇ ਸੁੱਖ ਸ਼ਾਂਤੀ ਦੇ ਨਾਲ ਤੇ ਬੜੇ ਸਤਿਕਾਰ ਨਾਲ ਹੋਇਆ। ਮੈਂ ਸਾਰੀ ਸੰਗਤ ਨੂੰ ਜਿਹੜਾ ਉਹ ਇੱਥੇ ਪਹੁੰਚਣ ਤੇ ਜੀ ਆਇਆਂ ਕਹਿੰਦਾ। ਅੱਗੇ ਤੋਂ ਵੀ ਸਾਰੇ ਲੋਕ ਕਿਤੇ ਵੀ ਕੋਈ ਸਮਾਗਮ ਹੋਵੇ ਧਾਰਮਿਕ, ਉੱਥੇ ਸਾਰੇ ਪਹੁੰਚ ਕੇ ਖੁਸ਼ੀਆਂ ਮਨਾਇਆ ਕਰੋ। ਬਹੁਤ ਬਹੁਤ ਧੰਨਵਾਦ, ਜਿਉਂਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।